ਦੋਸਤੋ, Viksit Krishi Sankalp Abhiyan ਜੋ ਕਿ ਕੇਂਦਰ ਸਰਕਾਰ ਵੱਲੋਂ 29 ਮਈ ਤੋਂ 12 ਜੂਨ 2025 ਤੱਕ ਚਲਾਇਆ ਜਾ ਰਿਹਾ ਹੈ, ਇਸ ਅਭਿਆਨ ਤਹਿਤ ਪਿੰਡ ਜੈਸਿੰਘਵਾਲਾ 'ਚ ਜਾਣਕਾਰੀ ਦੇ ਰਹੇ ਨੇ ਡਿਪਟੀ ਡਾਇਰੈਕਟਰ KVK Bathinda doctor Gurdeep Singh.
ਛੋਟੀਆਂ ਉਦਾਹਰਨਾਂ ਦਿੰਦਾ। ਮੈਡਮ ਨੇ ਸਰ੍ਹੋਂ ਦੇ ਤੇਲ ਦੀ ਗੱਲ ਕੀਤੀ। ਆਪਾਂ ਰਾਇਆ ਸਰ੍ਹੋਂ ਵੀ ਬੀਜਦੇ ਹਾਂ, ਕਨੋਲਾ ਸਰ੍ਹੋਂ ਵੀ ਬੀਜਦੇ ਹਾਂ। ਵੈਸੇ ਤਾਂ ਕਨੋਲਾ ਕੰਨੀ ਜਾਂਦੇ ਜਾਂਦੇ ਨਹੀਂ, ਆਪਾਂ ਕਹਿ ਦਿੰਦੇ ਹਾਂ ਵੀ ਇਹ ਕਿਰ ਜਾਂਦੀ ਹੈ, ਦਾਣਾ ਥੋੜ੍ਹਾ ਬਰੀਕ ਹੁੰਦਾ, ਪਰ ਕੁਆਲਿਟੀ ਉਹਦੇ 'ਚ ਜ਼ਿਆਦਾ ਹੈ ਜੇ ਆਪਾਂ ਹੈਲਥ ਪੱਖੋਂ ਦੇਖਣਾ ਹੋਵੇ। ਤੇ ਜੇ ਉਸ ਚੀਜ਼ ਦਾ ਆਪਾਂ ਨੂੰ ਗਿਆਨ ਨਹੀਂ, ਜਾਂ ਜਿਹੜੇ ਗੁਣਾਂ ਦੀ ਗੱਲ ਮੈਡਮ ਕਰਦੇ ਸੀਗੇ ਵੀ ਗਲੂਕੋਸਿਨੋਲੇਟਸ ਘੱਟ ਹੁੰਦੇ ਨੇ ਇਹਦੇ 'ਚ ਜਾਂ ਰੂਸਿਕ ਐਸਿਡ ਘੱਟ ਹੁੰਦਾ ਹੈ, ਉਹਦਾ ਸਿਹਤ ਨੂੰ ਕੀ ਫਾਇਦਾ ਹੈ, ਜੇ ਉਹ ਚੀਜ਼ ਦਾ ਗਿਆਨ ਨਹੀਂ ਤਾਂ ਆਪਾਂ ਆਪਦੀ ਚੀਜ਼ ਦੀ ਮਾਰਕੀਟਿੰਗ ਵਧੀਆ ਤਰੀਕੇ ਨਾਲ ਨਹੀਂ ਕਰ ਸਕਦੇ। ਤੇ ਇਹੀ ਗਿਆਨ ਆਪਾਂ ਚਾਹੁੰਦੇ ਹਾਂ ਵੀ ਤੁਹਾਡੇ ਕੋਲੇ ਹੋਵੇ। ਹੁਣ ਸਰ੍ਹੋਂ ਦਾ ਤੇਲ ਆਪਾਂ ਲਿਆਉਣੇ ਕਿੰਨੇ ਦਾ? 150 ਰੁਪਏ ਲੀਟਰ। ਇੰਨੇ ਕੁ ਦਾ ਲਿਆਉਣੇ ਨਾ ਜੀ। ਉਹਦੇ ਵਿੱਚ ਹੁੰਦੀ ਹੈ ਮਿਲਾਵਟ। ਸਾਡਾ ਜਿਹੜਾ ਕਰਿਆਨੇ ਵਾਲਾ ਬੰਦਾ ਜੀ ਤੋਂ ਮੈਂ ਸਮਾਨ ਲਿਆਉਣਾ, ਮੈਂ ਕਿਹਾ ਯਾਰ ਤੇਲ ਆਪਣਾ ਮਾੜਾ ਹੁੰਦਾ? ਕਹਿੰਦਾ ਹੁੰਦਾ ਜੀ। ਮੈਂ ਕਿਹਾ ਯਾਰ ਗੁੜ ਤੇਰਾ ਮਾੜਾ ਹੁੰਦਾ? ਕਹਿੰਦਾ ਹੁੰਦਾ ਜੀ। ਉਲਟਾ ਜਦੋਂ ਮੈਂ ਉਹਨੂੰ ਦੱਸਿਆ ਯਾਰ ਸਾਡੇ ਜ਼ਿਮੀਂਦਾਰ ਬੰਦੇ, ਕਿਉਂਕਿ ਸੁੱਖਾ ਸਿੰਘ ਵਾਲੇ ਤੋਂ ਖਾਲਸਾ ਜੀ ਨੇ ਹੁਣ ਇੱਕ ਉਸ ਤੋਂ ਬਾਅਦ ਗੁੜ ਦਾ ਜਿਹੜਾ ਕੰਮ ਹੈ ਉੱਥੇ ਮੈਸਰਖਾਨੇ ਵੀ ਸ਼ੁਰੂ ਕਰ ਲਿਆ। ਮੈਂ ਕਿਹਾ ਯਾਰ ਮੈਂ ਤੈਨੂੰ ਗੁੜ ਲਿਆ ਕੇ ਦਊਂ ਵੀ ਤੂੰ ਉਹ ਵੇਚ ਕੇ ਦੇਖ, ਵਰਤ ਕੇ ਦੇਖ, ਰੇਟ ਜ਼ਰੂਰ ਮਹਿੰਗਾ ਹੋਊ। ਉਹ ਮੈਨੂੰ ਦਿੰਦਾ ਸੀ 55 ਰੁਪਏ ਕਿਲੋ ਗੁੜ, ਤੇ ਜਿਹੜਾ ਆਪਾਂ ਆਪਣੇ ਜ਼ਿਮੀਂਦਾਰ ਭਰਾਵਾਂ ਤੋਂ ਲੈ ਕੇ ਦਿੱਤਾ ਉਹਨਾਂ ਨੂੰ ਉਹ 70 ਰੁਪਏ ਕਿਲੋ। ਜਦੋਂ ਮੈਂ ਉਹਦੇ ਕੋਲੇ ਗੁੜ ਫੜਾਇਆ, ਕਹਿੰਦਾ ਡਾਕਟਰ ਸਾਹਿਬ ਮੰਨ ਗਏ, ਕਹਿੰਦੇ ਮੈਨੂੰ ਲਿਆ ਦਿਆ ਕਰੋ ਹਰੇਕ ਵਾਰੀ। ਹੁਣ ਜਦੋਂ ਮੇਰਾ ਮਾਨਸਾ ਗੇੜਾ ਲੱਗਦਾ ਕਿਤੇ, ਉਹ ਮੈਨੂੰ ਕਹਿੰਦਾ ਜੀ ਮੈਨੂੰ ਗੁੜ ਲਿਆ ਦਿਓ ਉੱਥੋਂ। ਉਹ ਆਪਣੇ ਭਰਾ ਕੰਮ ਕਰ ਰਹੇ ਨੇ, ਪਰ ਉਹਨਾਂ ਨੂੰ ਪਤਾ ਹੈ ਵੀ ਮੈਂ ਗੁੜ ਵਧੀਆ ਤਰੀਕੇ ਦਾ ਤਿਆਰ ਕਿਵੇਂ ਕਰਨਾ ਹੈ, ਕਿਹੜੀ ਵੈਰਾਈਟੀ ਗੰਨੇ ਦੀ ਬੀਜਣੀ ਹੈ, ਕਿਹੜੀ ਕੁਆਲਿਟੀ ਗੁੜ ਦੀ ਹੋਊ, ਮੈਂ ਸ਼ੱਕਰ ਦੇ ਪ੍ਰੋਡਕਟ ਤਿਆਰ ਕਰਨੇ ਆ। ਪੁਰਾਣੇ ਸਮਾਂ ਦੇ ਵਿੱਚ ਛੋਲਿਆਂ ਤੇ ਆਪਾਂ ਉਹ ਗੁੜ ਦਾ ਲੇਪ ਜਿਹਾ ਬਣਾਇਆ ਹੁੰਦਾ ਸੀ, ਉਸ ਤਰ੍ਹਾਂ ਦੇ ਪ੍ਰੋਡਕਟ ਤਿਆਰ ਕਰ ਲਏ, ਉਹ ਚੀਜ਼ਾਂ ਕਰ ਰਹੇ ਨੇ। ਤੇ ਮੈਸਰਖਾਨੇ ਵਾਲੇ ਨੇ ਜਿਹੜੇ, ਉੱਥੇ ਸਾਡੀ ਰਿਸ਼ਤੇਦਾਰੀ ਵੀ ਹੈ, ਉਹ ਬੰਦਾ ਕਹਿੰਦਾ ਜੀ ਮੈਂ 25 ਲੱਖ ਰੁਪਏ ਦਾ ਲੋਨ ਲਿਆ ਸੀ ਜਦੋਂ ਘੁਲਾੜਾ ਲਾਇਆ, ਨਾਲ ਉਹਨੇ ਹੋਰ ਵੀ ਬਿਜ਼ਨਸ ਜੋੜ ਲਏ ਉਹਦੇ। 2 ਸਾਲਾਂ ਦੇ ਵਿੱਚ ਕਹਿੰਦਾ ਮੈਂ ਸਾਰਾ ਲੋਨ ਆਪਦਾ ਉਤਾਰਤਾ। ਤਾਂ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਜਿਹੜੀਆਂ ਬਿਜ਼ਨਸ ਕਹਿ ਲਓ, ਬਿਜ਼ਨਸ ਦੀਆਂ ਇਕਾਈਆਂ ਆਪਾਂ ਨੂੰ ਲਾਉਣ ਦੀ ਲੋੜ ਹੈ। ਸ਼ਹਿਰ ਦੇ ਵਿੱਚ ਲੋਕ ਮਹਿੰਗੀ ਜ਼ਮੀਨ ਲੈ ਕੇ, ਮਹਿੰਗਾ ਮੁਲਾਜ਼ਮ ਰੱਖ ਕੇ ਕਮਾਈ ਕਰ ਰਹੇ ਨੇ, ਤੇ ਆਪਾਂ ਪਿੰਡਾਂ 'ਚ ਕਿਉਂ ਨਹੀਂ ਕਰ ਸਕਦੇ? ਤੇ ਸ਼ਹਿਰ ਤੋਂ ਆਪਾਂ ਕਿੰਨੀ ਕੁ ਦੂਰ ਬੈਠੇ ਹਾਂ। ਦੂਜੀ ਥੋੜ੍ਹੀ ਜਿਹੀ ਸੋਚ ਹੋਰ ਖੋਲ੍ਹਣ ਦੀ ਕੀ ਲੋੜ ਹੈ? ਤੁਹਾਨੂੰ ਸ਼ਹਿਰ ਵਾਲੇ ਲੋਕਾਂ ਨੂੰ ਚਾਹੀਦਾ ਕੀ ਹੈ, ਉਹਨਾਂ ਦੇ ਮਨ 'ਚ ਡਰ ਕੀ ਹੈ, ਉਹ ਤੁਹਾਨੂੰ ਪਤਾ ਹੋਵੇ। ਅੱਜ ਸ਼ਹਿਰ ਦਾ ਜਿਹੜਾ ਬੰਦਾ ਉਹ ਕਹਿੰਦਾ ਯਾਰ ਵੀ ਮੈਂ ਜੋ ਮਰਜ਼ੀ ਮੈਥੋਂ ਰੇਟ ਲੈ ਲਓ, ਮੈਨੂੰ ਦੁੱਧ ਪਿਓਰ ਮਿਲ ਜੇ, 100 ਰੁਪਏ ਕਿਲੋ ਵੀ ਲੀਟਰ ਲੈਣ ਨੂੰ ਵੀ ਤਿਆਰ ਨੇ। ਸਰ੍ਹੋਂ ਦਾ ਤੇਲ ਹੈ ਜਿਹੜਾ ਤੁਸੀਂ 150 ਰੁਪਏ ਲੈਂਦੇ ਹੋ, 550 ਰੁਪਏ ਵੀ ਲੀਟਰ ਸਰ੍ਹੋਂ ਦੇ ਤੇਲ ਦਾ ਹੈਗਾ, ਪਰ ਉਹ ਤਿਆਰ ਕਿਵੇਂ ਕਰਨਾ, ਉਹਦੀ ਕੁਆਲਿਟੀ ਕੀ ਹੋਣੀ ਚਾਹੀਦੀ ਹੈ। ਇੱਕ ਰਾਜਸਥਾਨ ਦੇ ਮੁੰਡੇ ਨੇ, ਮੈਂ ਉਹਦੀ YouTube ਤੇ ਵੀਡੀਓ ਦੇਖੀ ਸੀ, ਉਹਨੇ ਆਪਣਾ ਕੋਹਲੂ ਲਾਇਆ, ਉਹ ਲੱਕੜ ਦੇ ਪੁੜੇ ਨੇ ਜਿਹਦੇ 'ਚ ਉਹ ਕਹਿ ਲਓ ਵੀ ਤੇਲ ਉਹਦਾ ਕੱਢਦੇ ਨੇ, ਉਹਦੇ ਦੇ ਵਿੱਚ ਤੇਲ ਗਰਮ ਨਹੀਂ ਹੁੰਦਾ, ਮੈਡਮ ਨੂੰ ਜ਼ਿਆਦਾ ਪਤਾ ਹੈ, ਉਹਦੇ ਜਿਹੜੇ ਤੱਤ ਨੇ ਉਹ ਨਸ਼ਟ ਨਹੀਂ ਹੁੰਦੇ। ਤਾਂ ਉਹ ਉਸ ਚੀਜ਼ ਦਾ ਪ੍ਰਚਾਰ ਕਰਕੇ ਵੀ ਮੇਰਾ ਜਿਹੜਾ ਤੇਲ ਹੈ ਇਹਨੂੰ ਜਦੋਂ ਮੈਂ ਕੱਢਦਾ, ਕਿਉਂਕਿ ਕੋਹਲੂ 'ਚ ਜਦੋਂ ਤੇਲ ਕੱਢਦੇ ਹਾਂ ਗਰਮ ਹੋ ਜਾਂਦਾ ਹੈ, ਮੈਡਮ ਦੱਸ ਦਿੰਦੇ ਨੇ 60 ਡਿਗਰੀ ਟੈਂਪਰੇਚਰ ਹੈ ਨਾ, ਜੇ 60 ਡਿਗਰੀ ਤੋਂ ਤੇਲ ਕੱਢਣ ਲੱਗਿਆ ਉਹਦਾ ਟੈਂਪਰੇਚਰ ਉੱਪਰ ਜਾ ਵੜਿਆ ਤਾਂ ਉਹਦੇ ਜਿਹੜੇ ਵਿਚਲੇ ਗੁਣ ਨੇ ਉਹ ਖਤਮ ਹੋ ਗਏ। ਉਹ ਗਿਆਨ ਨੂੰ ਵਰਤ ਕੇ ਲੋਕਾਂ ਨੂੰ ਦੱਸਦਾ ਵੀ ਮੇਰਾ ਤੇਲ ਆ, ਇਹਦੇ 'ਚ ਆਹ ਗੁਣ ਨੇ, ਇਹਦਾ ਟੈਂਪਰੇਚਰ ਜਿਹੜਾ 60 ਡਿਗਰੀ ਤੋਂ ਉੱਪਰ ਨਹੀਂ ਗਿਆ, ਤੁਸੀਂ ਇਹਨੂੰ ਵਰਤੋ, ਇਹਦੇ ਨਾਲ ਤੁਹਾਡੀ ਜਿਹੜੀ ਸਿਹਤ ਹੈ ਉਹ ਵਧੀਆ ਰਹੂਗੀ। ਇਸੇ ਤਰ੍ਹਾਂ ਜਿਹੜੇ ਮੈਡਮ ਨੇ ਦੱਸੀ ਗੱਲ ਰੂਸਿਕ ਐਸਿਡ, ਜੇ ਰਾਇਆ ਸਰੋਂ ਦਾ ਤੇਲ ਵਰਤਦੇ ਹਾਂ ਆਪਾਂ, ਇਹ ਵੀ ਨਾੜਾਂ ਦੇ ਵਿੱਚ ਜੰਮਦਾ। ਜਿਵੇਂ ਆਪਾਂ ਕਹਿੰਦੇ ਹਾਂ ਨਾ ਰਿਫਾਈਨਡ ਘਿਓ ਮਾੜਾ, ਉਹ ਵੀ ਤੇਲ ਮਾੜਾ, ਪਰ ਜਿਹੜਾ ਕਨੋਲਾ ਸਰੋਂ ਹੈ ਉਹਦੇ ਵਿੱਚ ਰੂਸਿਕ ਐਸਿਡ ਨੇ ਜਿਹੜੇ 2% ਤੋਂ ਘੱਟ ਨੇ, ਉਹ ਹਾਰਟ ਲਈ ਤੁਹਾਡੇ ਲਈ ਚੰਗਾ ਉਹ। ਤਾਂ ਇਹ ਚੀਜ਼ਾਂ ਦਾ ਤੁਹਾਡੇ ਪ੍ਰੋਡਕਟ ਦਾ। ਹੁਣ ਇਸੇ ਤਰ੍ਹਾਂ ਸਾਡੀ ਇੱਕ ਜੌਆਂ ਦੀ ਵੈਰਾਈਟੀ ਹੈ PL 891, ਜਿਹਦੇ 'ਚ ਬੀਟਾ ਗਲੂਕੋਸਿਨੋਲੇਟ ਹੈ ਸ਼ਾਇਦ ਉਹਦੇ ਵਿੱਚ, ਉਹ ਤੁਹਾਡੇ ਨਾੜਾਂ ਦੇ ਵਿੱਚੋਂ ਕੋਲੈਸਟਰੋਲ ਖਿੱਚ ਕੇ ਕੱਢਦਾ ਹੈ। ਜਿਵੇਂ ਮੈਡਮ ਨੇ ਚਪਾਤੀ ਕਣਕ ਦੀ ਗੱਲ ਕੀਤੀ ਵੀ ਇਹਦੀ ਜਿਹੜੀ ਰੋਟੀ ਹੈ ਜਿਹੜੀ ਉਹ ਨਰਮ ਰਹਿੰਦੀ ਆ, ਆਟਾ ਕਾਲਾ ਨਹੀਂ ਹੁੰਦਾ, ਖਾਣ ਦੇ ਵਿੱਚ ਮਿਠਾਸ ਆ ਉਹਦੇ। ਤਾਂ ਜਦੋਂ ਤੁਹਾਨੂੰ ਆਪਦੀ ਜੋ ਚੀਜ਼ ਪੈਦਾ ਕਰੋਗੇ ਉਹਦੇ ਗੁਣ ਪਤਾ ਹੋਣਗੇ, ਗੁਣ ਦੇ ਨਾਲ ਤੁਸੀਂ ਆਪਦੇ ਗਾਹਕ ਨੂੰ ਪ੍ਰਭਾਵਿਤ ਕਰੋਗੇ, ਫਿਰ ਤੁਸੀਂ ਜਿਹੜਾ ਹੈਗਾ ਇੱਕ ਉਦਮੀ ਚੰਗੇ ਜਿਹੜੇ ਬਣ ਸਕਦੇ ਹੋ। ਤੇ ਨਹੀਂ ਜਿਹੜਾ ਹੈਗਾ ਬੜੀ ਤੇਜ਼ੀ ਨਾਲ ਦੁਨੀਆ ਅੱਗੇ ਜਾ ਰਹੀ ਹੈ ਤੇ ਆਪਾਂ ਜਿਹੜੇ ਖਾਸ ਕਰਕੇ ਪਿੰਡਾਂ ਦੇ ਲੋਕ ਆ ਉਹ ਪਿੱਛੇ ਜਾ ਰਹੇ ਆ, ਆਪਣੇ ਕਰਨ ਵਾਲੇ ਕੰਮ ਕੋਈ ਹੋਰ ਕਰ ਰਿਹਾ। ਇੱਕ ਚੀਜ਼ ਜਿਹੜੀ ਹੋਰ ਛੋਟਾ ਜਿਹਾ ਨੁਕਤਾ ਜੇ, ਕਿਉਂਕਿ ਇੰਨੇ ਕੁ ਸਮੇਂ ਦੇ ਵਿੱਚ ਆਪਾਂ ਜ਼ਿਆਦਾ ਗੱਲਾਂ ਨਹੀਂ ਕਰ ਸਕਦੇ, ਇੱਕ ਚੀਜ਼ ਜਿਹੜੀ ਹੋਰ ਪਕੜਨ ਵਾਲੀ ਹੈ ਸ਼ਹਿਰਾਂ ਦੇ ਵਿੱਚ, ਇੱਕ ਤੁਹਾਨੂੰ ਕਿਹਾ ਉਹਨਾਂ ਦਾ ਡਰ ਕੀ ਹੈ, ਉਹ ਚਾਹੁੰਦੇ ਕੀ ਨੇ, ਇੱਕ ਉਹਨਾਂ ਲੋਕਾਂ ਕੋਲੇ ਸਮਾਂ ਨਹੀਂ ਹੈ। ਮੀਆਂ ਵੀ ਜੌਬ ਕਰਦਾ ਤੇ ਬੀਵੀ ਵੀ ਜੌਬ ਕਰਦੀ ਹੈ। ਮਾਂ ਪਿਓ ਜੇ ਉਹਨਾਂ ਦੇ ਸੀਗੇ ਉਹ ਪਿੰਡ ਛੱਡ ਆਏ ਉਹਨਾਂ ਨੂੰ, ਜਿਹੜੇ ਸ਼ਹਿਰ 'ਚ ਆਏ ਨੇ ਮਾਂ ਪਿਓ ਨੂੰ ਪਿੱਛੇ ਛੱਡ ਆਏ ਨੇ, ਆਪ ਇਕੱਲੇ ਘਰੇ ਨੇ, ਜਵਾਕਾਂ ਨੂੰ ਵੀ ਦੇਖਣ ਵਾਲਾ ਕੋਈ ਨਹੀਂ। ਜਦੋਂ ਕੋਈ ਚੀਜ਼ ਦੀ ਲੋੜ ਪੈਂਦੀ ਹੈ ਉਹ ਜੋਮੈਟੋ ਵਾਲੇ ਨੂੰ ਫੋਨ ਮਾਰਦੇ ਨੇ, ਇੱਕ ਬਲਿੰਕਿਟ ਆ ਗਈ ਉਹਨੂੰ ਫੋਨ ਮਾਰਦੇ ਨੇ ਵੀ ਜੀ ਆਹ ਸਮਾਨ ਦੁੱਧ ਮੇਰੇ ਘਰੇ ਤੜਕੇ ਪਹੁੰਚਦਾ ਕਰਦੇ, ਦਹੀਂ ਮੇਰੇ ਘਰੇ ਪਹੁੰਚਦੀ ਕਰਦੇ। ਤੇ ਜੇ ਇਹ ਚੀਜ਼ ਦੀ ਨਬਜ਼ ਫੜ ਲਈ ਤੁਸੀਂ, ਇੱਕ ਜਾਂ ਦੋ ਮੁਲਾਜ਼ਮ ਰੱਖ ਕੇ ਘਰੇ ਹੋਮ ਡਿਲੀਵਰੀ ਜਿਹਨੂੰ ਕਹਿੰਦੇ ਆ, ਆਪਣੇ ਜੇ ਬੰਦੇ ਸ਼ੁਰੂ ਕਰ ਦੇਣ, ਪ੍ਰੋਡਕਟ ਇੱਥੋਂ ਪਿੰਡੋਂ ਤਿਆਰ ਕਰੀਏ, ਇੱਕ ਦੋ ਮੁਲਾਜ਼ਮ ਰੱਖੀਏ, ਉਹਨਾਂ ਨੂੰ ਕੋਈ ਸਾਧਨ ਦੇ ਦਈਏ ਵੀ ਆਹ ਤੂੰ ਘਰੋਂ ਘਰ ਪਹੁੰਚਾਉਣਾ। ਤਾਂ ਆਪਣੇ ਮੈਂ ਡਾਕਟਰ ਸਾਹਿਬ ਨਾਲ ਬਹੁਤ ਵਾਰੀ ਗੱਲ ਕਰਦਾ ਹੁੰਦਾ ਵੀ ITI ਚੌਂਕ ਤੋਂ ਲੈ ਕੇ ਤੇ ਏਮਜ਼ ਤੱਕ ਘੱਟੋ ਘੱਟ 12 ਜਾਂ 15 ਕਲੋਨੀਆਂ ਨੇ। ਜੇ ਤੁਸੀਂ ਉੱਥੇ ਹੀ ਕੰਮ ਉਨਾ ਕੁ ਏਰੀਆ ਹੀ ਸੰਭਾਲ ਲਓ ਵੀ ਇੱਥੇ ਮੈਂ ਆਪਦਾ ਮਾਲ ਵੇਚਣਾ ਹੈ, ਤਾਂ ਮੈਂ ਕਹਿੰਦਾ ਵੀ ਉਹ ਲੱਖਾਂ ਰੁਪਈਆਂ ਦਾ ਬਿਜ਼ਨਸ ਓਨੇ ਥਾਂ 'ਚੋਂ ਕਮਾਇਆ ਜਾ ਸਕਦਾ। ਤੇ ਅੱਜ ਜਿਹੜੀ ਸੰਸਥਾ ਵੱਲੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਅਸੀਂ ਇੱਥੇ ਆਏ ਹਾਂ, ਜਿਹੜੀ ਇਹ ਪੂਰੇ ਇੰਡੀਆ ਦੇ ਵਿੱਚ ਸੈਂਟਰ ਬਣੇ ਹੋਏ ਨੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਜਿਹੜੇ, ਇੱਕ ਜੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਉਹਦਾ ਤੁਹਾਨੂੰ ਇੱਕ ਹੋਰ ਪੁਖਤਾ ਉਦਾਹਰਨ ਦਿੰਦਾ ਵੀ ਜਦੋਂ ਤੁਸੀਂ ਸਾਡੇ ਨਾਲ ਜੁੜਦੇ ਹੋ, ਜਦੋਂ ਆਪਾਂ ਤਾਲਮੇਲ ਵਧਾਉਣੇ ਆ ਤਾਂ ਜ਼ਿਮੀਂਦਾਰ ਨੂੰ ਫਾਇਦਾ ਕਿੰਨਾ ਹੁੰਦਾ ਉਹਦਾ। ਇੱਕ ਖੋਜ ਇੰਡੀਪੈਂਡੈਂਟ ਗੌਰਮੈਂਟ ਨੇ ਕਰਾਈ ਸੀ ਵੀ ਜਿਹੜਾ ਪੈਸਾ ਅਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਤੇ ਲਾ ਰਹੇ ਹਾਂ, ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਜਾਂ ਉੱਥੇ ਇਨਫਰਾਸਟ੍ਰਕਚਰ ਡਿਵੈਲਪ ਕਰਨ ਤੇ ਲਾ ਰਹੇ ਹਾਂ, ਵੀ ਉਹਦਾ ਫਾਇਦਾ ਹੁੰਦਾ ਕਿ ਨਹੀਂ ਫਾਇਦਾ ਹੁੰਦਾ। ਤਾਂ ਜਿਹੜੀ ਇੱਕ ਆਜ਼ਾਦ ਸੰਸਥਾ ਨੇ ਖੋਜ ਕੀਤੀ ਤਾਂ ਉਹਨਾਂ ਦਾ ਇਹ ਕਹਿਣਾ ਸੀ ਵੀ ਜੇ 1 ਰੁਪਿਆ KVK ਤੇ ਲੱਗਦਾ ਤਾਂ ਕਿਸਾਨਾਂ ਨੂੰ ਉਹਦਾ 11 ਰੁਪਈਆਂ ਦਾ ਫਾਇਦਾ ਹੋ ਰਿਹਾ, ਪਰ ਜੇ ਤੁਸੀਂ ਸਾਡੇ ਨਾਲ ਜੁੜ ਕੇ ਚੱਲੋਗੇ। ਇਸੇ ਤਰ੍ਹਾਂ ਕੁਝ ਨੌਜਵਾਨ ਨੇ ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨਾਲ ਜੁੜੇ ਹੋਏ ਨੇ, ਜਿਹੜੀ ਇੱਕ ਸਾਡੀ ਨੌਜਵਾਨ ਸੰਸਥਾ ਹੈ, ਉਹਦੇ ਮੈਂਬਰ ਬਣੇ ਹੋਏ ਨੇ। ਉਹ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ ਤਰੀਕਾ, ਕੁਦਰਤੀ ਖੇਤੀ ਹੋ ਗਈ ਹੈ ਜਾਂ ਪ੍ਰੋਸੈਸਿੰਗ ਦਾ ਕੰਮ ਕਰ ਰਹੇ ਨੇ ਜਾਂ ਵਧੀਆ ਤਰੀਕੇ ਨਾਲ ਡੇਅਰੀ ਦਾ ਕੰਮ ਕਰ ਰਹੇ ਨੇ, ਉਹਨਾਂ ਦਾ ਤੇ ਇੱਕ ਆਮ ਸਧਾਰਨ ਕਿਸਾਨਾਂ ਦਾ ਸਾਡੇ ਇੱਕ ਜਿਹੜੇ ਹੈਗੇ ਵਿਗਿਆਨੀ ਨੇ ਮੁਲਾਂਕਣ ਕੀਤਾ ਸੀ ਵੀ ਉਹਨਾਂ ਦੀ ਜਿਹੜੀ ਆਰਥਿਕਤਾ ਕਿਵੇਂ ਦੀ ਹੈ ਤੇ ਜਿਹੜੇ ਸਾਡੇ ਯੂਨੀਵਰਸਿਟੀ ਨਾਲ ਨਹੀਂ ਜੁੜੇ ਹੋਏ ਉਹਨਾਂ ਦੀ ਆਰਥਿਕਤਾ ਕਿੱਦਾਂ ਦੀ ਹੈ। ਤਾਂ ਜਿਹੜੇ ਮੈਂਬਰ ਬਣੇ ਹੋਏ ਨੇ ਯੂਨੀਵਰਸਿਟੀ ਦੇ, ਉਸ ਕਲੱਬ ਦੇ, ਉਹਨਾਂ ਦੀ ਆਰਥਿਕਤਾ ਆਮ ਕਿਸਾਨਾਂ ਨਾਲੋਂ ਕਈ ਗੁਣਾ ਜ਼ਿਆਦਾ ਹੈ। ਖੇਤੀ ਖਰਚੇ ਉਹਨਾਂ ਦੇ ਘੱਟ ਨੇ, ਉਹ ਵਧੀਆ ਸਾਧਨ ਆਪਦੇ ਉਹਨਾਂ ਨੇ ਡਿਵੈਲਪ ਕੀਤੇ ਹੋਏ ਨੇ, ਵਧੀਆ ਤਰੀਕੇ ਦੀ ਜ਼ਿੰਦਗੀ ਜਿਉ ਰਹੇ ਨੇ।
ਇਸੇ ਅਭਿਆਨ ਤਹਿਤ ਖੇਤੀ ਮਾਹਰਾਂ ਦੀ, ਖੇਤੀ ਵਿਗਿਆਨੀਆਂ ਦੀ ਟੀਮ ਬੀਤੇ ਦਿਨੀ ਫੂਲ ਬਲਾਕ ਦੇ ਪਿੰਡ ਮਹਿਰਾਜ ਵਿਖੇ ਵੀ ਗਈ ਅਤੇ ਇਸ ਟੀਮ ਦੇ ਵਿੱਚ ਸ਼ਾਮਲ ਸਨ Deputy Director KVK Bathinda Doctor Gurdeep Singh, Professor Animal Science Doctor Ajitpal Singh ਅਤੇ ਡਾਕਟਰ ਤੇਜਬੀਰ ਸਿੰਘ, ਅਸਿਸਟੈਂਟ ਪ੍ਰੋਫੈਸਰ, ਜੋ ਕਿ ਸੋਇਲ ਸਾਇੰਸ ਦੇ ਵਿੱਚ ਆਪਣੀ ਮੁਹਾਰਤ ਰੱਖਦੇ ਨੇ। ਉਹਨਾਂ ਬੋਲਦਿਆਂ ਕਿਹਾ ਕਿ
ਉਹਨਾਂ ਨੂੰ ਜਿੰਨੀਆਂ ਵੀ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਦੀਆਂ ਕੋਈ ਸਬਸਿਡੀਆਂ ਆਉਂਦੀਆਂ ਨੇ, ਕੁਛ ਆਉਂਦਾ, ਉਹਦੇ ਬਾਰੇ ਤੁਹਾਨੂੰ ਜਾਣੂ ਕਰਾਉਣ ਸੰਬੰਧੀ ਅਸੀਂ ਹੋਏ ਹਾਂ। ਬਾਕੀ ਸਾਡੀ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਇੱਕ ਜਿਹੜੀ ਸਾਡੀ ਬਹੁਤ ਪੁਰਾਣੀ ਯੂਨੀਵਰਸਿਟੀ ਆ, ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ, ਉਹਦੀਆਂ ਜਿਹੜੀਆਂ ਸਾਡੀਆਂ ਨਵੀਆਂ ਤਕਨੀਕਾਂ ਹੁੰਦੀਆਂ ਖੋਜ ਦੀਆਂ, ਉਹਨਾਂ ਬਾਰੇ ਤੁਹਾਨੂੰ ਰੂਬਰੂ ਕਰਾਉਣ ਬਾਰੇ ਕਿ ਕੀ ਚੱਲ ਰਿਹਾ, ਕਿਵੇਂ ਸਾਰਾ ਉਸ ਬਾਰੇ ਕਰਨ ਬਾਰੇ। ਹੁਣ ਸਭ ਤੋਂ ਪਹਿਲਾਂ ਮੈਂ ਚਾਨਣਾ ਪਾਉਣਾ ਚਾਹੂੰਗਾ ਕਿ ਵੀ ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਊਗਾ। ਸੁਣਿਆ ਜੀ ਕਈਆਂ ਨੇ। ਹੁਣ ਜੇ ਆਪਾਂ ਗੱਲ ਕਰਦੇ ਹਾਂ, ਖੇਤੀਬਾੜੀ ਮਹਿਕਮਾ ਕਹਿ ਦਿੰਦੇ ਆ ਸਾਡਾ, ਪਰ ਖੇਤੀਬਾੜੀ ਮਹਿਕਮਾ ਅੱਡ ਅਦਾਰਾ ਆ, ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਅੱਡ ਅਦਾਰਾ। ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹੈ, 1962 ਦੀ ਸਭ ਤੋਂ ਦੂਜੀ ਤੀਜੀ ਪੁਰਾਣੀ ਯੂਨੀਵਰਸਿਟੀ ਆਪਣੇ ਇੰਡੀਆ ਦੀ, ਤੇ ਜੇ ਆਪਾਂ ਗੱਲ ਕਰਦੇ ਏਸ਼ੀਆ 'ਚ ਨੰਬਰ 1 ਤੇ ਆਪਣੇ ਗਿਣੀ ਜਾਂਦੀ ਹੈ ਯੂਨੀਵਰਸਿਟੀ। ਹੁਣ ਇਹਦੇ ਜਦੋਂ ਆਪਾਂ ਗੱਲ ਕਰਦੇ ਹਾਂ, ਸਾਡੀ ਯੂਨੀਵਰਸਿਟੀ ਦਾ ਮੁੱਖ ਉਦੇਸ਼ ਹੈ, ਜਿਵੇਂ ਹੋਰ ਯੂਨੀਵਰਸਿਟੀਆਂ 'ਚ ਟੀਚਿੰਗ ਦਾ ਉਦੇਸ਼ ਹੁੰਦਾ, ਨਾਲ ਥੋੜ੍ਹੀ ਬਹੁਤ ਖੋਜ ਹੈ, ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਤਿੰਨ ਭਾਗ ਨੇ ਇੱਕ ਹਿਸਾਬ ਦੇ। ਉਹਦੇ 'ਚ ਪੜ੍ਹਾਈ ਵੀ ਹੁੰਦੀ, ਜਿਹਨੂੰ ਆਪਾਂ ਟੀਚਿੰਗ ਕਹਿ ਦਿੰਦੇ ਆ, ਨਾਲ ਜਿਹੜੀ ਖੋਜ ਹੁੰਦੀ ਹੈ, ਕੋਈ ਨਵੀਂ ਟੈਕਨੀਕ ਹੈ, ਨਵੀਂ ਵੈਰਾਈਟੀ ਕੱਢਤੀ, ਕੋਈ ਨਵੀਂ ਟੈਕਨੋਲੋਜੀ ਕੱਢਤੀ, ਉਹ ਸਾਡਾ ਖੋਜ ਜਿਹੜੀ ਉਹਦਾ ਇੱਕ ਭਾਗ ਆ, ਉਹ ਕਰਦਾ। ਫਿਰ ਜਿਹੜੀ ਕੋਈ ਨਵੀਂ ਖੋਜ ਆ, ਉਹ ਤੁਹਾਡੇ ਤੱਕ, ਕਿਸਾਨ ਭਰਾਵਾਂ ਤੱਕ, ਬੀਬੀਆਂ ਤੱਕ ਲੈ ਕੇ ਆਉਣ ਦਾ, ਉਹ ਸਾਡੀ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਇੱਕ ਐਕਸਟੈਂਸ਼ਨ ਵਿੰਗ ਹੈ, ਜਿਹਨੂੰ ਪਸਾਰ ਦਾ ਆਪਾਂ ਕਹਿ ਦਿੰਦੇ ਆ, ਉਹ ਸਾਡਾ ਕੰਮ ਹੈ। ਉਹ ਸਾਡਾ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਹੈ, ਉਹ ਅਦਾਰਾ, ਉਹ ਕਿਸਾਨ ਬੀਬੀਆਂ ਤੱਕ ਜਾਂ ਭਰਾਵਾਂ ਤੱਕ ਅਸੀਂ ਵੱਖ-ਵੱਖ ਟ੍ਰੇਨਿੰਗਾਂ ਲਾਉਂਦੇ ਆ, ਜਿਨ੍ਹਾਂ ਬਾਰੇ ਡਾਕਟਰ ਧਾਲੀਵਾਲ ਨੇ ਤੁਹਾਡੇ ਨਾਲ ਪਹਿਲਾਂ ਥੋੜ੍ਹੀ ਬਹੁਤ ਗੱਲਬਾਤ ਕਰ ਲਈ ਹੈ। ਤੇ ਉਸ ਦੇ ਨਾਲ ਨਾਲ ਜਿਹੜੀ ਵੀ ਕੋਈ ਨਵੀਂ ਤਕਨੀਕ, ਟੈਕਨੋਲੋਜੀ, ਨਵਾਂ ਬੀਜ ਜਾਂ ਕੋਈ ਵੀ ਨਵੀਂ ਆਉਂਦੀ ਆ, ਅਸੀਂ ਉਹ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ। ਟ੍ਰੇਨਿੰਗ ਲੱਗਦੀ ਆ 5 ਦਿਨਾਂ ਦੀ, 10 ਦਿਨਾਂ ਦੀ। ਫਿਰ ਮੁਰਗੀ ਪਾਲਣ ਦੀ ਟ੍ਰੇਨਿੰਗ ਲੱਗਦੀ ਆ, ਪੋਲਟਰੀ ਜਿਹਨੂੰ ਕਹਿ ਦਿੰਦੇ ਆ। ਫਿਰ ਆਪਣੀ ਜਿਹੜੀ ਹੋ ਗਈ ਖੁੰਬਾਂ ਦੀ ਕਾਸ਼ਤ ਹੈ। ਹੁਣ ਖੁੰਬਾਂ ਦੀ ਕਾਸ਼ਤ ਆਪਾਂ ਇੱਕ ਛੋਟੇ ਜਿਹੇ ਕਮਰੇ 'ਚ ਵੀ ਕਰ ਸਕਦੇ ਹਾਂ, ਰੈਕ ਬਣਾ ਕੇ ਮਸ਼ਰੂਮ ਕਲਟੀਵੇਸ਼ਨ ਆਪਾਂ ਕਰ ਸਕਦੇ, ਮਸ਼ਰੂਮ ਉਗਾ ਸਕਦੇ ਹਾਂ, ਠੀਕ ਹੈ। ਉਹ ਇੱਕ ਹਿਸਾਬ ਦਾ ਸਹਾਇਕ ਕਿੱਤਾ ਆ। ਉਹਦੇ ਨਾਲ ਨਾਲ ਆਪਾਂ ਮੱਖੀਆਂ ਰੱਖ ਸਕਦੇ ਹਾਂ, ਜਿਹਨੂੰ ਆਪਾਂ ਮੱਖੀ ਪਾਲਣ ਕਹਿ ਦਿੰਦੇ ਆ, ਹਨੀ ਬੀਜ਼ ਆਪਾਂ ਕਹਿ ਦਿੰਦੇ ਹਾਂ, ਹਨਾ, ਸ਼ਹਿਦ ਪ੍ਰੋਡਕਸ਼ਨ ਕਰ ਸਕਦੇ ਹਾਂ।
ਫਿਰ ਉਹਦੇ ਨਾਲ ਨਾਲ ਆਪਾਂ ਜਿਵੇਂ ਕੋਈ ਟ੍ਰੇਨਿੰਗ ਹੋਰ ਲਾਉਣੀ ਹੈ, ਜਿਵੇਂ ਬੀਬੀਆਂ ਵਾਸਤੇ ਅਚਾਰ ਮੁਰੱਬੇ ਜਾਂ ਕਢਾਈ ਸਿਲਾਈ ਦੀਆਂ ਟ੍ਰੇਨਿੰਗਾਂ ਲਾ ਸਕਦੇ ਹਾਂ। ਫਿਰ ਨਾਲ ਨਾਲ ਹੁਣ ਜੇ ਆਪਾਂ ਗੱਲ ਕਰੀਏ, ਹੁਣ ਆਪਣੇ ਕਿਸਾਨ ਭਰਾ ਝੋਨਾ ਕਣਕ ਆਪਾਂ ਪੈਦਾਵਾਰ ਕਰ ਰਹੇ ਹਾਂ, ਦਾਲਾਂ ਪੈਦਾਵਾਰ ਕਰ ਰਹੇ ਹਾਂ, ਤੇ ਨਾਲ ਨਾਲ ਕੋਈ ਆਪਣੇ ਸਬਜ਼ੀਆਂ ਵੀ ਉਗਾ ਰਹੇ ਆ, ਫਲਦਾਰ ਬੂਟੇ ਵੀ ਆਪਣੇ ਕੋਲ ਫਲ ਵੀ ਆ ਰਹੇ ਆ। ਪਰ ਜੇਕਰ ਆਪਾਂ ਉਹਦੀ ਪ੍ਰੋਸੈਸਿੰਗ ਕਰਕੇ ਆਪਾਂ ਕਰੀਏ, ਵੈਲਿਊ ਐਡੀਸ਼ਨ ਕਰੀਏ, ਤਾਂ ਕਿ ਆਪਾਂ ਹੋਰ ਜਿੰਨੇ 'ਚ ਆਪਾਂ ਵੇਚਣਾ ਰੇਟ 'ਚ, ਉਸ ਤੋਂ ਆਪਾਂ 2 ਜਾਂ 3 ਗੁਣਾ ਮੁਨਾਫਾ ਵਧਾ ਕੇ ਵੇਚ ਸਕਦੇ ਹਾਂ। ਆਪਣੇ ਬੀਜ ਹੈ ਉਹ ਅਸੀਂ ਸ਼ੇਅਰ ਕਰਦੇ ਹਾਂ। ਹੁਣ ਜਿਵੇਂ ਜੀਵਾਣੂ ਖਾਦ ਹੈ, ਬਾਇਓ ਫਰਟੀਲਾਈਜ਼ਰ ਆਪਾਂ ਕਹਿ ਦਿੰਦੇ ਹਾਂ। ਹੁਣ ਆਪਾਂ ਮਨੁੱਖੀ ਸਿਹਤ ਬਾਰੇ ਤਾਂ ਆਪਾਂ ਸੋਚ ਲੈਂਦੇ ਹਾਂ, ਪਰ ਜਿੱਥੋਂ ਆਪਾਂ ਫਸਲ ਲੈਣੀ ਹੈ ਮਿੱਟੀ ਦੀ ਸਿਹਤ ਬਾਰੇ ਵੀ ਸੋਚਣਾ ਚਾਹੀਦਾ। ਤਾਂ ਹੀ ਮੈਂ ਆਖਿਆ ਕਿ ਆਪਾਂ ਨੂੰ ਖਾਦ ਪ੍ਰਬੰਧਨ ਮਿੱਟੀ ਪਰਖ ਦੇ ਆਧਾਰ ਤੇ ਜਿੰਨੀ ਲੋੜ ਆ ਉਨੀ ਕਰਨੀ ਚਾਹੀਦੀ ਹੈ। ਹੁਣ ਉਹਦੇ 'ਚ ਇੱਕ ਗੱਲ ਥੋੜ੍ਹੀ 1 ਮਿੰਟ ਲਵਾਂਗਾ ਜੀ, ਕਿ ਇੱਕ ਜੀਵਾਣੂ ਖਾਦ ਜਿਹਨੂੰ ਬਾਇਓ ਫਰਟੀਲਾਈਜ਼ਰ ਕਹਿ ਦਿੰਦੇ ਆ ਜਾਂ ਜੀਵਾਣੂ ਖਾਦ ਦਾ ਟੀਕਾ, ਉਹ ਸਾਡੇ ਕੋਲ ਪਏ ਆ ਮੱਕੀ ਨੂੰ ਲਾਉਣ ਨੂੰ, ਆਪਣੀ ਮੂੰਗੀ ਵਾਲੇ ਜੀਵਾਣੂ ਖਾਦ ਹੈ ਉਹ ਸਾਡੇ ਕੋਲ ਟੀਕੇ ਪਏ ਆ। ਸਾਡੇ ਕੋਲ ਹੁਣ ਜਿਹੜਾ ਝੋਨੇ ਦੀ ਫਸਲ 'ਚ ਲੱਗਦਾ, ਇਹ ਜੜ੍ਹਾਂ ਨੂੰ ਡੁਬੋ ਕੇ ਆਪਾਂ ਲਾਉਣਾ ਹੁੰਦਾ, ਉਹ 50 ਰੁਪਏ ਦਾ ਪੈਕਟ ਆ, ਤੁਸੀਂ ਸਾਡੇ ਕੋਲ ਆਓ ਤਾਂ ਸਾਡੇ ਕੋਲ ਪਰਚੇਸ ਕਰ ਸਕਦੇ ਹੋ। ਤਾਂ ਉਹ ਚੀਜ਼ਾਂ ਜਿਹੜੀਆਂ ਵੀ ਹੋਰ ਤੁਹਾਡੇ ਨਾਲ ਮੈਂ ਸਾਂਝੀਆਂ ਕੀਤੀਆਂ ਟ੍ਰੇਨਿੰਗਾਂ ਬਾਰੇ ਜਾਂ ਕੁਝ ਹੋਰ ਨਵੇਂ ਬੀਜ ਆ, ਤਾਂ ਉਹ ਚੀਜ਼ਾਂ ਤੁਹਾਨੂੰ ਕਿੱਥੋਂ ਪਤਾ ਲੱਗਣਗੀਆਂ? ਤੁਸੀਂ ਸਾਡੇ ਕੋਲ ਆਉਂਦੇ ਹੋ ਤਾਂ ਜੀ ਸਦਕੇ ਆਓ, ਸਾਰਾ ਕੁਝ ਪਤਾ ਲੱਗੂ। ਪਰ ਜੇ ਤੁਸੀਂ ਦੂਰ ਬੈਠੇ ਹੋ, ਪਰ ਸਾਡਾ ਜਿਹੜਾ ਫੇਸਬੁੱਕ ਹੈ, WhatsApp group ਹੈ, ਤੁਸੀਂ ਇਸ ਨਾਲ ਜੁੜੋਗੇ ਤਾਂ ਤੁਹਾਨੂੰ ਇਹ ਚੀਜ਼ਾਂ ਬਾਰੇ ਬਹੁਤ ਸੌਖਾ ਹੋਊਗਾ। ਤਾਂ ਇਹਨਾਂ।